ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ, ਰਸਤਾ ਦੱਸ ਰਹੇ ਹਨ। ਗੁਰੂ ਨੂੰ ਸਾਰੇ ਵੇਖਦੇ ਹਨ। ਠੀਕ ਹੈ, ਦੇਖੀ ਜਾਏ। ਇਹ ਮਨ ਨੂੰ ਦੇਖਣਾ ਸੀ, ਸਿਰ ਨੂੰ ਦੇਖਣਾ ਸੀ। ਸਿਰ ਨੂੰ ਦੇਖਣਾ, ਸਿਰ 'ਚ ਕੀ ਚੱਲਦਾ ਹੈ? ਯਾਦਾਂ ਚੱਲਦੀਆਂ ਹਨ, ਵਿਚਾਰ ਚੱਲਦੀ ਹੈ। ਜਾਂ ਤਾਂ ਜੋ ਲੰਘ ਚੁੱਕਾ ਹੈ, ਬੀਤ ਚੁੱਕਾ ਹੈ, ਉਹਦੀਆਂ ਯਾਦਾਂ, ਜਾਂ ਆਉਣ ਵਾਲੇ ਭਵਿੱਖ ਬਾਰੇ ਅੰਦਰ ਚੱਲ ਰਿਹਾ ਹੈ। ਬਾਹਰ ਨੂੰ ਅਸੀਂ, ਕੁਦਰਤੀ ਸੁਭਾਅ ਹੈ, ਬਾਹਰ ਮਨ ਭੱਜਦਾ ਹੈ। ਤਾਂ ਹੀ ਸ਼ਾਇਦ ਵਿਦੇਸ਼ ਵਾਲੇ ਨਿੱਕੇ ਬੱਚੇ ਨੂੰ ਅੱਡ ਰੱਖਦੇ ਹਨ, ਉਹ ਆਪਣੀ ਤਾਕਤ ਨੂੰ ਪਛਾਣੇ। ਨਿੱਕਾ ਬੱਚਾ ਬਾਹਰ ਬਾਹਰ, ਇਹ ਮਨ ਦਾ ਸੁਭਾਅ ਹੈ। ਇਹਨੇ ਨਾ ਆਗਾਜ਼ ਕਰਨਾ ਹੈ। ਕੋਈ ਵੀ ਡਰਦਾ, ਇਹਨੇ ਡਰ ਵਾਸਤੇ ਚੌਕਸ ਕਰਨਾ ਹੈ। ਇਹਦਾ ਫਿਜ਼ੀਕਲ ਗੁਣ ਹੈ। ਸੋ ਬਾਹਰੋਂ ਸ਼ੇਰ ਆ ਜੇ ਬੜਕ ਮਾਰ ਕੇ, ਅਪਾਅ ਕੀਤਾ ਹੀ ਨਹੀਂ, ਅਗਾਹ ਕੀਤਾ ਹੀ ਨਹੀਂ, ਚੌਕਸ ਹੋਇਆ ਹੀ ਨਹੀਂ, ਨਹੀਂ। ਸੋ ਇਹਦੇ 'ਚ ਚਾਰ ਪਾਰਟ ਹਨ। ਸੋ ਜਿਵੇਂ ਕਠਪੁਤਲੀ ਹੈ, ਜਿਵੇਂ ਮਨ ਜੇ ਤੇ ਮੱਤ ਮਗਰ ਲੱਗ ਜੇ, ਠੀਕ ਹੈ, ਫਿਰ ਤੇ ਤਰ ਜਾਏਗਾ। ਜੇ ਮਨ ਮਗਰ ਲੱਗ ਗਏ, ਇਹ ਲੇਲੇ ਨੂੰ ਭੇਡ ਚੁੰਘਣ ਲੱਗ ਪਏ, ਫਿਰ ਤਾਂ ਪਾਣੀ ਦੀ ਵੀ ਨਹੀਂ ਲੋੜ, ਬਿਨ ਪਾਣੀ ਤੋਂ ਡੁੱਬ ਜਾਂਗੇ। ਸੋ ਇਹ ਕਹਿੰਦੇ ਕੁੱਤੇ ਦੀ ਪੂਛ ਡਿੰਗੀ ਹੋ ਰਹਿੰਦੀ ਹੈ।
ਸੋ ਦਾਸ ਨੂੰ ਥੋੜ੍ਹੀ ਜਿਹੀ ਖੋਜ ਦੀ ਸ਼ੌਂਕ ਹੈ, ਕੋਈ ਨਾ ਕੋਈ ਖੋਜ ਕਰਦਾ ਹੈ। ਪਹਿਲੇ ਦਿਨੋਂ ਐਸਾ ਜਿਹਾ ਸੁਭਾਅ ਹੈ। ਸੋ ਇਹ ਵੰਝਲੀ ਚ ਪਾਈ, ਪੈਪ ਚ ਪਾਈ, ਕੁੱਤੇ ਦੀ ਪੂਛ ਸਿੱਧੀ ਹੋ ਗਈ ਹੈ। ਸੋ ਗੁਰਬਾਣੀ ਕਹਿੰਦੀ ਹੈ ਸਿੱਧੀ ਨਹੀਂ ਹੁੰਦੀ, ਇਹ ਡਿੰਗੀ ਰਹਿੰਦੀ ਆ। ਸੋ ਉਹਦੇ ਭਾਈ ਆਏ, ਫਿਰ ਭੌਂਕਿਆ, ਫਿਰ ਡਿੰਗੀ ਹੋ ਗਈ। ਠੀਕ ਹੈ, ਅਸੀਂ ਸਿੱਧੇ ਚੱਲ ਸਕਦੇ ਹਾਂ। ਸਾਨੂੰ ਜਿਹੜਾ ਫ੍ਰੀ ਚ ਸਲਾਹ ਦਿੰਦਾ ਹੈ, ਜੀਵਨ ਸੌਖਾ ਹੋ ਜਾਏਗਾ ਜੇ ਆਪਣੇ ਇਹ ਮਨ ਨੂੰ ਵੇਖ ਲਏਗਾ, ਸਿਰ ਨੂੰ ਵੇਖ ਲਏਗਾ। ਸਿਰ ਨੂੰ ਪੜ੍ਹਨਾ ਪਏਗਾ ਕੀ ਵਿਚਾਰ ਚੱਲ ਰਹੇ ਹਨ। ਇਹ ਡਰਾਈਵਰ ਹੈ ਸਰੀਰ ਦਾ। ਇੱਕ ਸ਼ਬਦ ਆਇਆ, ਵਿਚਾਰ ਆਇਆ ਹੈ, ਉਹਨੇ ਸਰੀਰ ਨੂੰ ਨਚਾ ਕੇ ਰੱਖਤਾ। ਅਜੇ ਤਾਂ ਕੁਛ ਮਿਲਿਆ ਵੀ ਨਹੀਂ, ਕਰੋੜ ਰੁਪਏ ਦੀ ਲਾਟਰੀ ਨਿਕਲੀ, ਖੁਸ਼ੀ ਆ ਗਈ। ਸੋ ਮਾਇਆ ਆ ਗਈ, ਚਿੰਤਾ ਹੋਣ ਲੱਗ ਪਈ। ਕਿੱਥੇ ਆਰਾਮ ਨਾਲ ਆਪਣੀ ਨੀਂਦ ਉੱਠਦਾ ਸੀ, ਸੌਂਦਾ ਸੀ, ਹੁਣ ਪਤਨੀ ਤੋਂ ਹੀ ਸ਼ੱਕ ਹੈ, ਇਹ ਨਾ ਚਾਕੂ ਮਾਰ ਕੇ ਪੈਸੇ ਖੋਹ ਲਏ, ਫਲਾਣਾ ਰਿਸ਼ਤੇਦਾਰ, ਫਲਾਣਾ ਦੋਸਤ ਨਾ ਮੰਗੇ। ਇਹ ਅੱਗੇ ਵਿਚਾਰ ਚੱਲਣ ਲੱਗ ਪਈ। ਇੱਛਾਵਾਂ, ਇੱਕ ਇੱਛਾ ਪੂਰੀ ਕਰ ਲਈ, ਆਸਾ ਕਰ ਲਈ, 10 ਆਸਾਂ ਹੋਰ ਇੱਛਾਵਾਂ ਉੱਠਣਗੀਆਂ। 10 ਇੱਛਾਵਾਂ ਪੂਰੀਆਂ ਹੋ ਗਈਆਂ, 100 ਇੱਛਾਵਾਂ ਹੋਰ ਉੱਠਣਗੀਆਂ, 100 ਹੋਰ ਆਸਾਂ ਉੱਠਣਗੀਆਂ। 100 ਆਸਾਂ ਪੂਰੀਆਂ ਹੋ ਗਈਆਂ, ਹਜ਼ਾਰਾਂ। ਇਹ ਲਮਸਮ ਹੈ ਕੰਮ। ਸੋ ਬਹੁਤ ਅੰਦਰ ਭੰਡਾਰਾ ਹੈ, ਇਹ ਸਮੁੰਦਰ ਹੈ। ਟੂਟ ਪ੍ਰੀਤ ਗਈ ਬੁਰ ਬੋਲ, ਦੁਰਮਤ ਪਰਹਰੈ ਛਾਡੀ ਢੋਲ। ਸੋ ਇਹ ਤੂੰ ਮਾੜੇ ਬੋਲ ਬੋਲ ਕੇ ਪਤੀ ਨਾਲ ਇੱਕ ਮਿੱਕ ਸੀ, ਹਰੀ ਨਾਲ। ਮਾੜੇ ਬੋਲ ਬੋਲ ਕੇ ਗੱਲ ਕਹਿੰਦੀ, ਕਰ, ਮੈਂ ਤੈਨੂੰ ਪਿੰਡੋਂ ਕੱਢਦੀ ਹਾਂ। ਸੋ ਇੱਕ ਬੋਲ, ਇੱਕ ਨਿੱਕੀ ਜਿਹੀ ਚਿੰਗਾਰੀ, ਸੋ ਸਾਰੇ ਜੰਗਲ ਨੂੰ ਸਾੜ ਕੇ ਸੁਆਹ ਕਰ ਸਕਦੀ ਹੈ। ਜੇ ਲੱਕੜ ਤੋਂ ਹੀ ਇਹ ਤੀਲੀਆਂ ਬਣੀਆਂ ਡੱਬੀ ਦੀਆਂ, ਇੱਕ ਤੀਲੀ ਨਿੱਕੀ ਜਿਹੀ ਸਾੜ ਕੇ ਸੁਆਹ ਕਰ ਸਕਦੀ ਹੈ, ਇੱਕ ਗਲਤੀ ਵੀ। ਸੋ ਸੋਚ ਕੇ ਬੋਲਣਾ ਪਏਗਾ, ਤੋਲ ਕੇ ਬੋਲਣਾ ਪਏਗਾ। ਅੱਜ ਜੋ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦਾ ਜੋ ਜਨਮ ਦਿਹਾੜਾ ਵੀ ਹੈ, ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਜਦੋਂ ਤੀਜੀ ਉਦਾਸੀ ਘਰੋਂ ਚੱਲਣ ਲੱਗੇ, ਮਾਤਾ ਪਿਤਾ ਦਾ ਹੁੰਦਾ ਹੀ ਹੈ। ਸੋ ਸਾਨੂੰ ਬੱਚੇ ਧਨ ਕਮਾ ਕੇ ਲਿਆਉਣ, ਜੇ 200 ਹੈ, ਚਾ 200 ਹੋਰ ਕਮਾ ਕੇ ਲਿਆਏ, 2 ਲੱਖ ਹੋ ਜੇ, 2 ਲੱਖ ਹੋ ਗਿਆ, 20 ਲੱਖ ਹੋ ਜੇ। ਕਹਿੰਦੇ ਤੁਸੀਂ ਪਰਿਵਾਰ ਚ ਰਹੋ, ਅਸੀਂ ਵਡੇਰੇ ਹੋ ਗਏ ਹਾਂ। ਮਾਤਾ ਜੀ ਕਹਿੰਦੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ, ਮੇਰੇ ਮਾਤਾ ਨਾਲ ਹੀ ਹਨ। ਕਹਿੰਦੇ ਤੂੰ ਤਾਂ ਕਿੰਨਾ ਚਿਰ ਮੁੜਦਾ ਨਹੀਂ, ਕਈ ਕਈ ਮਹੀਨੇ, ਕਈ ਕਈ ਸਾਲ ਬਾਹਰ ਰਹਿੰਦਾ ਹੈ, ਤੇਰੀ ਮਾਤਾ ਕਿਵੇਂ ਨਾਲ ਰਹਿੰਦੀ ਹੈ? ਮਾਤਾ ਤੇ ਮੈਂ ਹਾਂ। ਸੋ ਕਹਿੰਦੇ ਹੋਰ ਮਾਤਾ ਨਾ ਬਣਾ ਲਈ ਹੋਏ, ਹੋਰ ਕਿਸੇ ਦਾ ਪੁੱਤਰ ਬਣ ਗਿਆ ਹੋਏ। ਇਹ ਜੋ ਇਸਤਰੀ ਹੈ, ਥੋੜ੍ਹਾ ਜਿਹਾ ਮਰਦ ਨਾਲੋਂ ਪਰਮੇਸ਼ਰ ਨੇ ਥੋੜ੍ਹਾ ਥੋੜ੍ਹਾ ਫਰਕ ਪਾਇਆ ਹੈ। ਸਰੀਰ ਵਰਗਾ ਸਰੀਰ ਨਹੀਂ ਬਣਾਉਂਦਾ, ਸੋਚ ਵਰਗਾ ਹੋ ਸਕਦਾ ਸੋਚ ਮਿਲ ਜੇ, ਤਨ ਵਰਗਾ ਤਨ ਨਹੀਂ, ਮਨ ਵਰਗਾ ਮਨ ਕੋਈ ਮਿਲ ਸਕਦਾ ਹੈ, ਵਿਚਾਰ ਮਿਲ ਸਕਦੇ ਹਨ। ਪਰਮੇਸ਼ਰ ਨਿਤ ਨਵਾਂ ਹੈ। ਸੋ ਇਹ ਆਦਮੀ ਨੂੰ ਦੁੱਖ ਆਏਗਾ, ਉਹ ਚੁੱਪ ਕਰ ਜਾਏਗਾ, ਕਿਸੇ ਨਾਲ ਬੋਲਣ ਤੇ ਦਿਲ ਨਹੀਂ ਕਰੇਗਾ। ਇਸਤਰੀ ਨੂੰ ਕੋਈ ਸੰਕਟ ਆਏਗਾ, ਦੁੱਖ ਆਏਗਾ, ਉਹ ਕਿਸੇ ਨਾਲ ਵਿਚਾਰ ਕਰੇਗੀ, ਮੇਰਾ ਕੋਈ ਦੁੱਖ ਸੁਣੇ, ਹੌਲਾ ਹੋਏ। ਸੋ ਇਹ ਕੁਦਰਤੀ ਹੈ ਉਹ ਭਾਵਨਾ।
ਅੱਡੋ ਅੱਡ ਭਾਵਨਾ ਹੈ, ਮਮਤਾ ਹੈ। ਮਮਤਾ ਭਾਈ ਮਾਂ ਦੀ ਮਮਤਾ। ਸੋ ਧੰਨ ਮਾਵਾਂ ਹਨ ਜੋ ਆਪ ਗਿੱਲੇ 'ਚ ਸੌਂਦੀਆਂ ਹਨ, ਬੱਚੇ ਆਪਣਿਆਂ ਨੂੰ ਮੂੰਹ 'ਚੋਂ ਕੱਢ ਕੇ ਲੰਗਰ ਦਿੰਦੀਆਂ ਹਨ। ਸੋ ਮਰ ਮਿਟਦੀ ਹੈ ਮਾਂ ਆਪਣੇ ਪੁੱਤਰ ਵਾਸਤੇ, ਬਹੁਤ ਮਮਤਾ ਹੈ। ਇਹ ਪਰਮੇਸ਼ਰ ਨੇ ਪਾਈ ਹੈ ਜੁਗਤ। ਸੋ ਕਹਿੰਦੇ, ਤੂੰ ਕਿਹੜੀ ਮਾਤਾ ਨਾਲ ਰਹਿੰਦਾ? ਕਹਿੰਦੇ, ਮੇਰੇ ਨਾਲ ਤੇ ਹਰ ਟਾਈਮ ਮਾਤਾ ਰਹਿੰਦੀ ਹੈ। ਮਤ ਮਾਤਾ, ਸੰਤੋਖ ਪਿਤਾ। ਸੋ ਅੱਜ ਇਹ ਮਾਤਾ ਵੀ ਤੇ ਪਿਤਾ ਵੀ ਸਾਡੇ ਤੋਂ ਗਏ, ਕੋਈ ਸੰਤੋਖ ਨਹੀਂ, ਕੋਈ ਮਤ ਨਹੀਂ। ਸੋ ਮਤ ਮੇਰੀ ਨਾ ਇਹ ਮਾਤਾ ਬਣਾਈ ਹੈ। ਸੋ ਜਦੋਂ ਮਤ ਮਾਤਾ ਬਣ ਗਈ, ਉਹਦਾ ਭਲਾ ਚਾਹੇਗੀ, ਬਲਦੀ ਅੱਗ ਚੋਂ ਵੀ ਆਪ ਮਰ ਮਿਟੇ ਚਾਹੇ, ਆਪਣੇ ਬੱਚੇ ਨੂੰ ਦੁੱਖ ਨਹੀਂ ਝੱਲਦੀ। ਬੁਖਾਰ ਕਹਿੰਦੀ ਮੈਨੂੰ ਹੋ ਜਾਂਦਾ, ਮੇਰੇ ਬੱਚੇ ਨੂੰ ਕਿਉਂ ਹੋਇਆ? ਟੂਟ ਪ੍ਰੀਤ ਗਈ ਬੁਰ ਬੋਲ, ਦੁਰਮਤ ਪਰਹਰੈ ਛਾਡੀ ਢੋਲ। ਇਹ ਮਾੜੇ ਵਿਚਾਰ ਅੱਗੇ ਲੱਗਣਾ ਸੀ, ਤੂੰ ਹਮੇਸ਼ਾ ਮਸਲੇ ਹੱਲ ਕਰਨਾ ਚਾਹੁੰਦਾ, ਜਦੋਂ ਅੱਗੇ ਲੰਘੇਗਾ ਮਸਲਾ ਹੱਲ ਹੋ ਜਾਏਗਾ। ਇੱਕ ਦੋ ਦੁੱਖ ਛੱਡ ਕੇ ਤੂੰ ਜੀ। ਸੋ ਦਾਸ ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ, ਤੂੰ ਸਭ ਕੁਝ ਠੀਕ ਹੋ ਜਾਏਗਾ, ਜ਼ਿੰਦਗੀ 'ਚ ਆਨੰਦ ਖੇੜਾ ਆਏਗਾ। ਇਹ ਪੰਜ ਸਰੋਤ, ਸੁੱਖ, ਆਰਾਮ, ਸੋ ਪ੍ਰੇਮ, ਪ੍ਰੇਮ ਹੀ ਚਾਹੀਦਾ ਸਾਨੂੰ, ਕੋਈ ਬੁਲਾਉਂਦਾ ਹੀ ਨਹੀਂ। ਸੋ ਸੁੱਖ, ਆਰਾਮ, ਪ੍ਰੇਮ, ਆਜ਼ਾਦੀ ਔਰ ਚੜ੍ਹਦੀ ਕਲਾ, ਇਹ ਪੰਜ ਤੱਤ ਚਾਹੀਦੇ ਸਨ, ਪੰਜ ਸਰੋਤ ਜੋ ਵੱਡੇ ਹਨ। ਇਹਦੇ ਲਈ ਮਨੁੱਖ ਭੱਜਦਾ ਹੈ। ਪਰ ਇਹ ਸਾਰਾ ਮਨ ਦਾ ਖੇਡ ਸੀ, 99.9999। ਮਨ ਦੀ ਬਿਰਥਾ ਮਨ ਹੀ ਜਾਣੇਗਾ। ਮਨ ਨੂੰ ਸਮਝਣ ਲਈ ਥੋੜ੍ਹਾ ਜਿਹਾ ਕਛੁਅਕ ਗਿਆਨ ਚਾਹੀਦਾ ਹੈ। ਸੋ ਮਨ 'ਚ ਧਨ ਸਾਰੇ ਰਤਨ ਜਵਾਹਰ, ਇਹ ਅੰਦਰ ਹੀ ਹੈ ਤੀਰਥ, ਅੰਦਰ ਹੀ ਮਾਤਾ ਹੈ, ਅੰਦਰ ਹੀ ਪਿਤਾ ਹੈ। ਸਰੀਰ 'ਚ ਜੇ ਅੰਸ਼ ਹੈ ਤਾਂ ਹੀ ਅਗਾਂਹ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਹੈ ਨਾ। ਦਰ ਤੇ ਗੁਰੂ ਆਇਆ ਹੈ। ਸੋ ਗੁਰੂ ਦੀ ਆਵਾਜ਼ ਵਿਰਲਾ ਕੋਈ ਸਮਝੇਗਾ।
ਇਹ ਕੂਕਰ ਦੀ ਪੂਛ ਸਿੱਧੀ ਹੋ ਸਕਦੀ ਹੈ, ਪਰ ਜਦੋਂ ਉਹ ਭੌਂਕਿਆ, ਉਹਦਾ ਭਾਈ ਆਏ, ਦੂਸਰੇ ਕੂਕਰ ਆਏ। ਧੰਨ ਧੰਨ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੱਡੀਆਂ ਦੇਗਾਂ ਸਾਡੇ ਸਮਝਾਉਣ ਲਈ ਗੁੜ ਦੀਆਂ ਦੇਗਾਂ ਬਣਾਈਆਂ। ਚੌਲ ਪਲਾਅ ਜਿਹਨੂੰ ਕਹਿੰਦੇ ਹਨ, ਮਿੱਠੇ ਚੌਲ, ਇਹ ਹਿਰਨਾਂ ਨੂੰ ਪਾਈਆਂ। ਹਿਰਨ ਖਾ ਕੇ ਪ੍ਰਸੰਨ ਹੋਏ। ਦੂਜੇ ਦਿਨ ਫਿਰ ਦੋ ਦੇਗਾਂ ਲਾਹੀਆਂ ਵੱਡੀਆਂ, ਗੁੜ ਪਾ ਕੇ, ਵਿੱਚ ਸੌਂਫ ਪਾ ਕੇ, ਗਿਰੀ ਬਦਾਮ ਪਾ ਕੇ, ਚੌਲਾਂ ਦੀਆਂ ਦੇਗਾਂ ਪਲਾਅ, ਫਿਰ ਇਹ ਕੂਕਰਾਂ ਨੂੰ ਪਾਈਆਂ। ਸੋ ਕੁੱਤੇ ਕਿਸੇ ਨੇ ਨਹੀਂ ਖਾਧੇ, ਆਪੇ ਚ ਲੜਨ ਲੱਗ ਪਏ, ਮਿੱਟੀ ਪਾਤੀ, ਬੁਰਾ ਹਾਲ। ਇਹ ਸਾਡੀ ਹੈ, ਇਹ ਕੂਕਰ ਬਿਰਤੀ ਛੱਡਣੀ ਪਏਗੀ। ਇੱਥੇ ਹੀ ਹੈ ਜਨਮ ਸਾਡਾ। ਲੋਭ, ਮਾਨ, ਮੇਰ ਤੇਰ ਛੱਡ ਕੇ ਵਿਵਰਜਿਤ, ਇਹ ਖੰਡੇ ਧਾਰ ਹੈ ਰਸਤਾ, ਵਿਰਲੇ ਨੂੰ ਪਤਾ ਲੱਗਦਾ ਹੈ। ਸੋ ਇੱਕ ਦੋ ਦੁੱਖ ਛੱਡ ਕੇ ਤੂੰ ਜੀ, ਸਾਰੇ ਮਸਲੇ ਹੱਲ ਹੋ ਜਾਣਗੇ ਜੀ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਸੋ ਬਦਲ ਬਦਲ ਕੇ ਇਹ ਬਦਲਣਾ ਪਏਗਾ। ਤੂੰ ਅੱਗੇ ਲੰਘ, ਰੁਕਿਆ ਹੋਇਆ ਪਾਣੀ, ਸੋ ਰੁਕੀ ਹੋਈ ਚੀਜ਼ ਨਹੀਂ ਚੱਲਣੀ। ਜੇ 5-6 ਸਾਲਾਂ ਦਾ ਰੁਕੀ ਚੀਜ਼ ਹੈ, ਕੋਈ ਮੋਟਰਸਾਈਕਲ ਹੈ, ਕਾਰ ਹੈ, ਸਾਈਕਲ ਹੈ, ਨਹੀਂ ਚੱਲਣਾ। चलती का नाम गाड़ी ਹੈ, ਤੂੰ ਚੱਲ, ਅਪਡੇਟ ਹੋ। ਸੋ ਹੈਂਗ ਹੋਇਆ ਫੋਨ ਵੀ ਨਹੀਂ ਚੱਲਦਾ। ਤੂੰ ਕਿਸੇ ਦੀ ਚਿੰਤਾ ਕਿਉਂ ਕਰਦਾ? ਆਪਣੇ ਮਨ ਨੂੰ ਪੜ੍ਹ, ਆਪੋ ਆਪਣੇ ਮਨ ਨੂੰ ਸਾਰੇ ਪੜ੍ਹਨਗੇ, ਠੀਕ ਹੋ ਜਾਏਗਾ। ਵਿਦੇਸ਼ ਨੇ ਇਹ ਦੁੱਖਾਂ ਦਾ ਇਲਾਜ ਕਰ ਲਿਆ ਹੈ, ਚੱਲ ਰਹੇ ਹਨ, ਖੋਜ ਕਰ ਰਹੇ ਹਨ, ਪੜਤਾਲ ਕਰ ਰਹੇ ਹਨ। ਸੋ ਸੂਰਾ ਉਹ ਹੈ, ਜੋ ਭਗਤ ਉਹ ਹੈ, ਜੋ ਆਪਣੇ ਮਨ ਦੇ ਮੁਤਾਬਕ ਨਹੀਂ ਚੱਲਦਾ, ਬੁੱਧ ਦੇ ਮੁਤਾਬਕ ਚੱਲਦਾ ਹੈ। ਸੋ ਗੁਰੂ ਦੀ ਮੱਤ ਧਾਰਨੀ ਪਏਗੀ, ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਜੇ ਤੇ ਜੀਵਨ 'ਚ ਖੁਸ਼ ਹੈ, ਠੀਕ ਹੈ, ਨਹੀਂ ਤੇ ਭਾਈ ਸਾਹਿਬ ਜੀ ਰਸਤਾ ਬਦਲਣਾ ਪਏਗਾ ਜੀ। ਸਾਰੀ ਵੀਡੀਓ ਮੇਰੇ ਵਾਸਤੇ ਹਨ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਇਹ ਕੁੱਤੇ ਦੀ ਪੂਛ ਸਿੱਧੀ ਹੋ ਸਕਦੀ ਹੈ, ਪਰ ਜਦੋਂ ਅਸੀਂ ਮਨਮੁਖ ਦੀ ਸੰਗਤ ਕਰਦੇ ਹਾਂ, ਬਿਨ ਪਾਣੀ ਤੋਂ ਡੁੱਬ ਜਾਂਗੇ। ਸੋ ਗੁਰੂ ਦੀ ਮੱਤ ਧਾਰਨੀ ਪਏਗੀ। ਗੁਰੂ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਸਿੱਖਿਆ ਜਾਣਾ। ਸੋ ਇਹ ਸਗਲ ਦੁਆਰ ਕੋ ਛੱਡ ਕੇ ਜਦੋਂ ਆਪਣੀਆਂ ਕੋਰੀਆਂ ਸਿਆਣਪਾਂ ਛੱਡਾਂਗੇ, ਫਾਰਮੈਲਟੀ, ਪਖੰਡ, ਫਿਰ ਇਹ ਗੱਡੀ ਪਟਰੀ ਤੇ ਚੱਲੇਗੀ। ਸੋ ਪਰਮੇਸ਼ਰ ਨੇ ਸਿਸਟਮ ਰੂਪ ਬਣਾਇਆ ਹੈ, ਕੁਦਰਤ ਰੂਪ ਹੈ, ਕੁਦਰਤ ਨੂੰ ਸਮਝਣਾ ਪਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣ ਵਾਲਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦੇਗ ਤੇਗ ਫਤਿਹ। 9417437746।